ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਸੋਹਣੇ ਸਾਫ ਸੁਥਰੇ ਹਵਾਨੇ ਵਾਲੀਆਂ, ਮੋਟੇ-ਮੋਟੇ ਥਣਾਂ ਵਾਲੀਆਂ, ਤਾਜ਼ੀਆਂ ਸੂਈਆਂ ਗੱਭਣਾਂ, ਇਹ ਸਾਰੀਆਂ ਹੀ ਵਹਿੜਾਂ ਸੇਲ ਹੈ। ਆ ਜਿੰਨੀਆਂ ਤੁਸੀਂ ਵੇਖ ਰਹੇ ਆ ਸਕਰੀਨ ਤੇ, ਕਿਸੇ ਦੀ ਜੇਰ ਪੈ ਗਈ ਆ, ਕਿਸੇ ਦੀ ਪੈਣ ਵਾਲੀ ਆ, ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਕੁਛ ਨਗ ਅੰਦਰ ਖੜੇ ਆ, ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿੰਦੇ ਆ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਮੁੱਲ ਬਾਈ ਕਹਿੰਦਾ ਹੋਣਗੇ ਜਮਾਂ ਜਾਇਜ਼। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ,
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਅੱਜ ਤਾਂ ਸਾਰੀ ਵੈਰਾਈਟੀ ਲਈ ਫਿਰਦੇ ਆ,
ਸਾਰੀਆਂ ਹੀ ਮੈਡਮ ਜੀ ਸੂਈਆਂ ਮੈਂ ਬਹੁਤ, ਤਿੰਨ ਚਾਰ ਸੂਈਆਂ ਤਿੰਨ ਕੁ।
ਰੰਗ ਰੂਪ ਵੀ ਸਾਰੇ ਹੀ ਆ।
ਸਾਰੇ ਹੀ। ਹਾਂਜੀ
ਇਹ ਤੋਂ ਕਰ ਡੱਬੀ ਤੋਂ ਸ਼ੁਰੂ।
ਹਾਂਜੀ।
ਕਿੰਨਵਾਂ ਸੂਆ?
ਇਹ ਵੀਰੇ ਅਗਲੇ ਦਾ ਦੂਜਾ ਦੱਸਿਆ, ਭਾਵੇਂ ਅਗਲਾ ਤੀਜਾ ਮੰਨ ਲਏ ਸੂਆ।
ਸਹੀ ਆ।
ਹਾਂਜੀ।
ਸੂਈ ਨੂੰ ਸਮਾਂ
ਸੂਈ ਨੂੰ ਵੀਰੇ ਅੱਜ ਚਾਰ ਕੁ ਦਿਨ ਹੋ ਗਏ ਆ।
ਕਿੰਨਾ ਕੁ ਪਿਆ ਜੀ ਦੁੱਧ?
ਦੁੱਧ ਬਾਈ ਇਸ ਟਾਈਮ ਇਹ ਥੱਲੇ ਤੇਰਾਂ ਕਿਲੋ ਹੋਊ, ਅਗਲਾ ਗਿਆਰਾਂ ਬਾਰਾਂ ਮੰਨ ਕੇ ਆ ਜੀ।
ਹੋਊ ਤੇਰਾਂ ਕਿਲੋ।
ਤੇਰਾਂ ਕਿਲੋ ਹੋਊ ਦੁੱਧ ਤਾਂ ਵੀਰੇ ਪਿਆ ਦੂ ਸੋਲਾਂ ਕਿਲੋ ਇਹ, ਮਗਰ ਬੱਚਾ ਜੀ।
ਕਿੰਨਾ ਕੁ ਪਿਆ ਜੂ? ਮਗਰ ਕੀ ਆ? ਜਾਇਜ਼ ਜਿਹਾ ਭਾਅ, ਵੇਚਣ ਵਾਲੀ ਗੱਲ, ਕੋਈ ਭਕਾਈ ਨਹੀਂ।
ਬਾਈ ਯਾਰ ਮੁੱਲ ਕਰਾਉਣ ਨੂੰ ਵੈੜ ਦਾ ਆਪਾਂ ਪਚਵੰਜਾ ਕਰ ਦਈਏ, ਆਪਾਂ ਵੈੜ ਹਾਂ ਨਾ ਛਿਆਲੀ ਹਜ਼ਾਰ ਰੁਪਏ ਦੇ ਦੇਣੀ।
ਛਿਆਲੀ ਦੀ ਕੱਢ ਬਾਹਰ ਨੂੰ।
ਹਾਂਜੀ।
ਦੋਸਤੋ, ਤੇਰਾਂ ਕਿਲੋ ਚਾਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਮੰਨ ਲਓ, ਬੌਲਾ ਮੰਨ ਲਓ, ਤਿਆਰ ਹੈ। ਸੋਲਾਂ ਸਤਾਰਾਂ ਬਾਈ ਕਹਿੰਦਾ ਪਿਆਜੂ, ਮੁੱਲ ਪਚਵੰਜਾ ਕਰਾ ਲਓ, ਚਾਲੀ ਤੇ ਛੇ ਛਿਆਲੀ ਹਜ਼ਾਰ ਦੀ ਦੇ ਦੇਣੀ ਹੈ। ਤਾਜੀ ਸੂਈ ਸਵਾਈ ਹੈ, ਜੇਰ ਪਈ ਪਵਾਈ ਹੈ, ਕੋਈ ਜੇਰ ਦੀ ਨਹੀਂ ਟੈਨਸ਼ਨ, ਕੋਈ ਰਾਤ ਨੂੰ ਬਾਰਾਂ ਵਜੇ ਉੱਠ ਕੇ ਵੇਖਣ ਦੀ ਨਹੀਂ ਲੋੜ ਕਿ ਹੋਰ ਨਾ ਕਿਤੇ ਰਾਤ ਨੂੰ ਗਾਂ ਸੂਈ ਜਾਂਦੀ ਹੋਵੇ। ਸੂਈ ਸਵਾਈ ਆ, ਲੇਵਾ ਭਾਂਡਾ ਸੋਹਣਾ ਵੱਡਾ, ਹਵਾਨਾ, ਮੋਟੇ ਮੋਟੇ ਥਾਣ ਹੈ, ਚਾਰੇ ਥਾਣ ਅੱਗੇ ਪਿੱਛੇ ਗੜ ਗੜ ਦੀ ਬੈਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਛਿਆਲੀ ਹਜ਼ਾਰ ਚੋਂ ਛੋੜ ਛੱਪਾ ਮਾਨਤਾਨ ਹੋ ਜੂ। ਤੇਰਾਂ ਕਿਲੋ ਅੱਜ ਤਿਆਰ ਆ। ਤੁਸੀਂ ਬਾਈ ਕਹਿੰਦਾ ਗਿਆਰਾਂ ਬਾਰਾਂ ਹੀ ਮੰਨੋ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਗੱਭਣ ਪਸ਼ੂ ਤੋਂ ਥੋੜਾ ਜਿਹਾ ਬਚ ਕੇ ਰਹੋ, ਸੂਏ ਸਵਾਏ ਪਸ਼ੂ ਨੂੰ ਤਰਜੀਹ ਦਿਓ, ਕਿਉਂਕਿ ਜੋ ਕੁਛ ਆ ਤੁਹਾਡੇ ਸਾਹਮਣੇ ਆ ਜਾਣਾ। ਤੜਕੇ ਵੀ ਅਗਲਾ ਚੋਲੇ, ਹੱਥ ਨੇ ਵੀ ਚੋਲੇ। ਜਦੋਂ ਮਾਲਕ ਕਹੀ ਜਾਂਦੇ ਆ ਇੰਨਾ ਦੁੱਧ ਤਿਆਰ ਆ ਸਾਡੇ ਘਰੇ, ਭਾਵੇਂ ਅਗਲਾ ਚਾਰ ਟਾਈਮ ਚੋਲੇ ਤੇ ਫਿਰ ਦੋ ਚਾਰ ਸੌ ਦਾ ਤੇਲ ਸਾੜ ਲਓ, ਕਿੱਡੀ ਕੁ ਗੱਲ ਆ। ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾਓ। ਜਦੋਂ ਗੁੱਟੀ ਤੁਸੀਂ ਪੈਸਿਆਂ ਦੀ ਲਾਉਣੀ ਆ ਤੇ ਵਿੱਚ ਦੋ ਸੌ ਦਾ ਤੇਲ ਹੋਰ ਮੱਚ ਜੂਗਾ, ਆਪਦੀ ਚਾਰ ਟਾਈਮ ਚੋ ਕੇ ਲਓ। ਫੁੱਲ ਚੰਗੀ ਵੱਛੀ, ਦੂਜਾ ਸੂਆ, ਕੋਈ ਭਾਵੇਂ ਬਾਈ ਕਹਿੰਦਾ ਤੀਜਾ ਮੰਨ ਲੇ, ਭਾਵੇਂ ਕੋਈ ਚੌਥਾ ਮੰਨ ਲੇ, ਆਪਣੀ ਖਰੀਦੀ ਆ, ਬੂਥੀ ਬਾਥੀ ਸੋਹਣੀ, ਇਹ ਗੱਲ ਵਧੀਆ।
ਹੁਣ ਮਾਂ ਵੀ ਬਹੁਤ ਸੋਹਣੀ ਵੀਰੇ।
ਕਈ ਭੈਣ ਭਰਾ ਐਵੇਂ ਸੂਏ ਦੀ ਪਿੱਛੇ ਜਦਾਈ ਕਰੀ ਜਾਂਦੇ। ਨਹੀਂ ਬਾਈ, ਤੀਜਾ ਨਹੀਂ, ਇਹ ਤਾਂ ਦੂਜਾ ਹੀ ਆ।
ਕਈ ਵੀ ਕਈ ਕਹਿ ਦਿੰਦੇ ਵੀਰੇ, ਲੱਗਣਾ ਯਾਰ ਤੂੰ ਦੂਜਾ ਕਹੀ ਜਾਂਦੇ। ਹੁਣ ਵੀਰੇ ਆਪਣੇ ਗਾਂਹ ਆ ਜਾਂ ਮੈਂ ਦੂਜਾ ਕਹ ਦੂਜਾ ਕਹ ਮੈਂ ਤੀਜਾ ਮੰਨ ਲਏ, ਹਾਂ ਪੰਜਵਾਂ ਮੰਨ ਲਏ, ਪਰ ਦੁੱਧ ਜਿਹੜਾ ਮੈਂ ਕਹਿ ਤਾ ਤੇਰਾਂ ਹੋਊ, ਤੁਸੀਂ ਗਿਆਰਾਂ ਮੰਨ ਕੇ ਆਇਓ।
ਹਾਂ ਹਾਂ, ਭਾਵੇਂ ਪੰਜਵਾਂ ਮੰਨ ਲੈ। ਹਾਂ, ਤੇਰਾਂ ਹੋਊ, ਬਾਈ ਕਹਿੰਦਾ ਤੁਸੀਂ ਗਿਆਰਾਂ ਮੰਨ ਕੇ ਆਓ, ਕੰਡੇ ਤੇ ਜੋਖ ਲਿਓ। ਦੋ ਨੰਬਰ ਤੇ ਆ ਜਾ।
ਹਾਂਜੀ, ਇਹ ਵੀਰੇ ਹੁਣੀ ਸੂਈ ਆ, ਇਹ ਬਾ ਪੰਜ ਚਾਰ ਮਿੰਟ ਹੀ ਆਵੇ ਗੰਦ ਜਾਵੇ, ਸਵਾ ਕੇ ਇੱਥੇ ਕੀਤੀ ਆ।
ਹੂੰ, ਮਗਰ ਕਿੰਨਾ ਕੁ ਪਿਆ ਜੂ?
ਇਹਦੇ ਮਗਰ ਵੱਛੀ ਆ ਜੀ। ਦੁੱਧ ਵੀਰੇ ਗਾਂ ਵੱਡੀ ਆ, ਬੰਦੇ ਦਾ ਆਪਾਂ ਜਿਹਤੋਂ ਲਈ ਉਹਨਾਂ ਦਾ ਵੀਹ ਬਾਈ ਕਿਲੋ ਦੱਸਿਆ, ਅਠਾਰਾਂ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਆ ਜੇ ਬੰਦਾ ਆਰਾਮ ਨਾਲ ਦੇ।
ਕਿੰਨੇ ਦੀ? ਇਹਦਾ ਵੀ ਜਾਇਜ਼ ਹੀ ਭਾ, ਇੱਕ ਨੰਬਰ ਵਾਂਗੂ।
ਇਹ ਵੀਰੇ ਵੈੜ ਜਮਾ ਹਾਂ ਨਾ ਪੈਂਹਠ ਹਜ਼ਾਰ ਦੇ ਮੁੱਲ ਤਾਂ ਪਝੱਤਰ ਉਵੇਂ ਭਾਵੇਂ ਕਰਾ ਲਿਆ।
ਠੀਕ ਹੈ, ਮੁੱਲ ਬਾਈ ਕਹਿੰਦਾ ਪਝੱਤਰ ਕਰਾ ਲਓ, ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦਿਆਂਗੇ। ਛੋੜ ਛੱਪਾ ਮਾਨਤਾਨ ਹੋ ਜੂ। ਬੱਚਾ ਗਿੱਲਾ ਹੀ ਪਿਆ, ਮਗਰ ਵੱਛੀ ਆ, ਬੱਚਾ ਵੀ ਸੋਹਣਾ ਕੰਮ ਦਾ, ਕਿਉਂਕਿ ਵੱਛੀ ਆ। ਜਿਹੜਾ ਭੈਣ ਭਰਾ ਵਧੀਆ ਸੇਵਾ ਕਰਦਾ ਵੱਛੀਆਂ ਦੀ, ਖੀਰੀਆਂ ਸੂ ਪੈਂਦੀਆਂ, ਕੱਦ ਕੁੱਦ ਵੱਡਾ ਹੀ ਆ।
ਗਾਂ ਵੱਡੀ ਬਹੁਤ ਆ ਵੀਰੇ।
ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਆਪਦੀ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦਾ। ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਇੰਨਾ ਮੰਨ ਕੇ ਲਈ ਆ। ਜਿਹਤੋਂ ਲਈ ਆ ਵੈੜ, ਉਹ ਤਾਂ ਵੀਹ ਤੋਂ ਬਾਹਰ ਦੁੱਧ ਦੱਸਦਾ ਕਿ ਅਸੀਂ ਚੋਇਆ ਪਿਛਲੇ ਸੂਏ, ਪਰ ਬਾਈ ਕਹਿੰਦਾ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਆ, ਅਗਲਾ ਵੀ ਸਤਾਰਾਂ ਅਠਾਰਾਂ ਮੰਨ ਕੇ ਲੈ ਜੇ। ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਮੁੱਲ ਪਝੱਤਰ ਕਰਾ ਲਓ, ਪੈਂਹਠ ਚੋਂ ਮਾਨਤਾਨ ਹੋ ਜੂ। ਥਣਾਂ ਦੀ ਸਾਫ ਸੁਥਰੀ, ਫੋਟ ਸ਼ੰਕ ਭੋਰਾ ਵੀ ਨਹੀਂ, ਥਣ ਇੱਕ ਨੰਬਰ ਦਾ ਵੀ ਪੂਰਾ ਹੀ ਕੰਮ ਦਾ, ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ, ਨਾੜਾ ਨੂੜਾ ਬਹੁਤ ਆ, ਭਾ ਲੋਟ ਹੀ ਆ, ਤੋਕੜ ਗੱਭਣ ਵਾਲਾ ਹੀ ਭਾ ਛਿਆਲੀ ਹਜ਼ਾਰ। ਤਿੰਨ ਨੰਬਰ ਤੇ ਆ ਜਾ ਹਜ਼ਾਰਾ।
ਇਹ ਵੀਰੇ ਦੂਜਾ ਸੂਆ ਸੂਈ ਆ, ਇਹ ਰਾਤ ਦੀ ਸੂਈ ਆ, ਜੇਰ ਜੂਰ ਵੱਲੋਂ ਓਕੇ ਆ ਵੀ।
ਹੂੰ, ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਇਹ ਪੰਦਰਾਂ ਕਿਲੋ, ਪੰਦਰਾਂ ਪਿਆ ਦੂ, ਚੌਦਾਂ ਪੰਦਰਾਂ ਜਮਾ ਹਾਂ ਨਾ ਛਿਆਲੀ ਹਜ਼ਾਰ ਦੀ ਇਹ ਦੇ ਦੇਣੀ।
ਕਿੰਨੇ ਦੀ? ਇਹਦੀ ਵੇਚਣ ਵਾਲੀ ਆ। ਲਓ ਜੀ, ਪੰਦਰਾਂ ਕਿਲੋ ਦੁੱਧ ਪਿਆ ਜੂ, ਰਾਤ ਦੀ ਸੂਈ ਆ, ਮਗਰ ਵੱਛਾ, ਜੇਰ ਜੂਰ ਦੀ ਓਕੇ ਆ, ਦੇ ਦੇਣੀ ਇਹ ਵੀ ਛਿਆਲੀ ਹਜ਼ਾਰ ਦੀ। ਇੱਕ ਨੰਬਰ ਵੀ ਛਿਆਲੀ ਦੀ, ਦੋ ਨੰਬਰ ਪੈਂਹਠ ਦੀ, ਤਿੰਨ ਨੰਬਰ ਵੀ ਛਿਆਲੀ ਦੀ। ਇੱਕ ਨੰਬਰ ਤੇ ਤਿੰਨ ਨੰਬਰ ਦੇ ਮਗਰ ਵੱਛੇ ਆ, ਦੋ ਨੰਬਰ ਦੇ ਮਗਰ ਵੱਛੀ ਆ। ਸੋਹਣੀ ਵਹਿੜ ਆ, ਸੀਲ ਸਾਊ ਦੀ ਸਾਰੀਆਂ ਦੀ ਗਾਰੰਟੀ ਹੋਊ। ਬਾਕੀ ਸੂਈਆਂ ਸਵਾਈਆਂ ਭਾਵਾਂ ਦੋ ਦੋ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਜਾਓ। ਤੜਕੇ ਵੀ ਛੇ ਸੱਤ ਵਜੇ ਅਗਲਾ ਆ ਜੇ, ਸੌ ਦਾ ਮੋਟਰਸਾਈਕਲ 'ਚ ਤੇਲ ਪਵਾਵੇ, ਆਥਣੇ ਫੇਰ ਆ ਜੇ ਛੇ ਸੱਤ ਵਜੇ। ਟਾਈਮ ਟੂ ਟਾਈਮ ਦੋ ਟਾਈਮ ਚੋਲਿਓ ਭਾਵੇਂ ਚਾਰ ਟਾਈਮ ਚੋਲਿਓ। ਪਹਿਲੀ ਗੱਲ ਤਾਂ ਦੋ ਟਾਈਮ ਚਵਾਈ ਬਹੁਤ ਹੁੰਦੀ ਆ, ਬਾਕੀ ਭਰਾਵੋ ਤੁਹਾਡੀ ਮਰਜ਼ੀ ਆ। ਇਹ ਤੇ ਆ ਜਾ ਮਿੱਤਰਾ।
ਇਹ ਵੀਰੇ ਦੂਜਾ ਸੂਆ ਸੂਈ ਆ, ਇਹ ਵੀ ਰਾਤ ਦੀ ਸੂਈ ਆ, ਇਹਦੇ ਮਗਰ ਵੱਛੀ ਆ, ਆ ਬੈਠੀ ਆ ਵੀ ਡੱਬੀ।
ਹੂੰ, ਇਹਦੇ ਮਗਰ ਵੱਛੀ ਫੀਮੇਲ ਕਾਫ ਬਛੜੀ, ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਇਹਦਾ ਮਾਲਕਾਂ ਦਾ ਇਹਦਾ ਵੀ ਆਪਾਂ ਨੂੰ ਵੀਹ ਕਿਲੋ ਦੱਸਿਆ, ਅਠਾਰਾਂ ਸਤਾਰਾਂ ਅਠਾਰਾਂ ਮੰਨ ਕੇ ਬੰਦਾ ਜਮਾ ਹਾਂ ਨਾ ਜਿਹੜੀ ਦੇਣੀ ਹੈ ਛਪੰਜਾ ਹਜ਼ਾਰ ਦੀ।
ਕਿੰਨੇ ਦੀ? ਛਪੰਜਾ ਦੀ।
ਹਾਂਜੀ,
ਬਾਈ ਕਹਿੰਦਾ ਜਿਹਤੋਂ ਲਈ ਅਗਲੇ ਨੇ ਵੀਹ ਕਿਲੋ ਦੱਸਿਆ, ਸਤਾਰਾਂ ਅਠਾਰਾਂ ਹੀ ਤੁਸੀਂ ਇਹਦਾ ਮੰਨੋ, ਮਗਰ ਇਹਦੇ ਵੱਛੀ ਆ। ਵਧੀਆ ਵਧੀਆ ਗੱਲ ਆ, ਦੋ ਕਿਲੋ ਦੁੱਧ ਘੱਟ ਦੱਸੋ, ਅਗਲੇ ਦੇ ਘਰੇ ਵੱਧ ਦੇਵੇ, ਫੇਰ ਪਸ਼ੂ ਵੇਚਣ ਦਾ ਸਵਾਦ ਆਉਂਦਾ।
ਹਾਂ ਲੇਵਾ ਬਹੁਤ ਚੰਗਾ ਇਹਦਾ ਵੀ।
ਕਈ ਭੈਣ ਭਰਾ ਉਲਟ ਚੱਲਦੇ ਆ, ਦਿੱਤਾ ਪੰਦਰਾਂ ਕਿਲੋ ਹੁੰਦਾ ਤੇ ਅਗਲਾ ਵੀਹ ਕਿਲੋ ਕਹਿੰਦਾ, ਪਰ ਉਹ ਮਾੜੀਆਂ ਗੱਲਾਂ। ਵੈੜ ਜਾਨ ਵਾਲੀ ਆ, ਕੱਦ ਕੁੱਦ ਪੂਰਾ, ਰੋਕ ਮਾੜੀ ਜੀ। ਥਣ ਵੇਖੋ ਕਿੰਨਾ ਚੰਗਾ, ਪੂਰਾ ਚੰਗਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਸਤਾਰਾਂ ਅਠਾਰਾਂ ਖੁੱਲਾ ਦੁੱਧ ਪਿਆ ਜੂ। ਕਿੰਨ
ਦੁੱਧ ਜਿਹੜਾ ਆਪਾਂ ਵੀਰੇ ਦੇਣਾ ਪਊ ਕਿਆ ਹੋ ਸਕਦਾ ਸੇਵਾ ਨਾਲ ਵੱਧ ਵੀ ਚਵਾ ਦੇਵੇ, ਆਪਾਂ ਸਤਾਰਾਂ ਆਰਾਮ ਨਾਲ ਚਵਾ ਦੂ ਐਡ।
ਹਾਂ ਕਿੰਨੇ ਦੀ?
ਇਹ ਹਾਂ ਨਾ ਛਪੰਜਾ ਹਜ਼ਾਰ ਦੇ ਦੇਣੀ ਅੱਜ।
ਲਓ ਜੀ ਛਪੰਜਾ ਦੀ।
ਮਾਲ ਜ਼ਿਆਦੇ ਆ, ਆਪਾਂ ਭਾਅ ਉਹੀ ਕੀਤੇ ਅੱਜ।
ਮਾਲ ਬਾਈ ਕਹਿੰਦਾ ਜ਼ਿਆਦੇ ਆ, ਇੱਧਰ ਵੀ ਗਾਵਾਂ ਖੜੀਆਂ ਤੇ ਉਹੀ ਭਾਅ ਕੀਤੇ ਆ ਦੇਣ ਲੈਣ ਵਾਲੇ। ਪੂਰਾ ਟਾਈਟ ਠੋਸ ਨਿੱਗਰ ਹਵਾਨਾ, ਸਤਾਰਾਂ ਅਠਾਰਾਂ ਕਿਲੋ ਵੱਛੀ ਨੂੰ ਦੁੱਧ, ਕੋਈ ਬਾਹਲਾ ਵੀ ਨਹੀਂ। ਤੜਕੇ ਹੱਥ ਨੇ ਵਧੀਆ ਅਗਲਾ ਦਾਣਾ ਦੱਪਾ ਪਾਵੇ ਤੇ ਇਹਨੇ ਕਰਮ ਵਾਲੀ ਨੇ ਤੜਕੇ ਵੀ ਦੁੱਧ ਦੀ ਬਾਲਟੀ ਭਰ ਦਿਆ ਕਰੂ, ਹੱਥ ਨੇ ਵੀ ਭਰ ਦਿਆ ਕਰੂ। ਹੋ ਸਕਦਾ ਬਾਈ ਕਹਿੰਦਾ ਵੱਧ ਪਿਆ ਜੇ, ਪਰ ਆਪਾਂ ਉਹ ਦੁੱਧ ਦੱਸਿਆ ਕਿ ਇੰਨਾ ਤਾਂ ਨਾਰਮਲੀ ਵਹਿਣਾ ਦੁੱਧ ਦੇਣਗੀਆਂ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ ਤੇ ਕੋਈ ਦੋ ਦੋ ਕਿਲੋ ਵੱਧ ਪਿਆ ਜਾਣ। ਛਪੰਜਾ ਦੀ ਆਹ ਦੇ ਦੇਣੀ ਆ, ਕੋਈ ਗੱਭਣ ਨਹੀਂ ਛਪੰਜਾ ਹਜ਼ਾਰ ਦੀ ਦਿੰਦਾ ਇੰਨੇ ਦੁੱਧ ਵਾਲੀ। ਇਹ ਤਾਂ ਸੂਈਆਂ ਸਵਾਈਆਂ ਜੇਰਾਂ ਬਾਈ ਉਹਨਾਂ ਨੇ ਚੱਕ ਲਈਆਂ ਤੇ ਤੁਸੀਂ ਤਾਂ ਜਾ ਕੇ ਦੁੱਧ ਚੋਣਾ ਆਪਦਾ, ਦੋ ਟਾਈਮ ਦੁੱਧ ਚਵਾਈ ਕਰੋ। ਤਿੰਨ ਚਾਰ ਦਿਨ ਤਾਂ ਹਜੇ ਵਧੀਆ ਬੌਲਾ ਖਵਾਊਗੀ, ਉਦੋਂ ਬਾਅਦ ਚ ਦੁੱਧ ਬਣ ਜਾਣਾ, ਆਪਦਾ ਦੁੱਧ ਪੀਓ, ਜਿਹੜਾ ਵੱਧ ਗਿਆ ਡੈਰੀ ਪਾ ਲਓ। ਅੱਗੇ ਆ ਜਾ।
ਇਹ ਵੀਰੇ ਇਹ ਕੱਲ ਦੀ ਸੂਈ ਵੀ ਆ ਦੁਪਹਿਰ ਦੀ।
ਹੂੰ
ਇਹਦੇ ਥੱਲੇ ਬੋਲਾ ਹੋਊਗਾ ਇਸ ਟਾਈਮ ਅੱਠ ਨੌ ਕਿਲੋ ਬੋਲਾ, ਮਤਲਬ ਖਾਲੀ ਖਾਲੀ ਨਹੀਂ ਕੀਤੀ।
ਕੱਲ ਦੀ ਸੂਈ
ਹਾਂ,
ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਪੰਦਰਾਂ ਕਿਲੋ, ਸੋਲਾਂ ਪੰਦਰਾਂ ਚੌਦਾਂ ਇਹਨਾਂ ਪਿਆ ਦੂ।
ਕਿੰਨੇ ਦੀ?
ਹਾਂ ਨਾ ਇਹ ਜਮਾ ਪੰਜਾਹ ਹਜ਼ਾਰ ਦੇ ਦੇਣੀ ਹੈ।
ਪੰਜਾਹ ਹਜ਼ਾਰ ਦੀ। ਕੱਲ ਦੀ ਸੂਈ ਆ ਦੁਪਹਿਰ ਦੀ, ਖਾਲੀ ਨਹੀਂ ਬਾਈ ਕਹਿੰਦਾ ਹਜੇ ਕੀਤੀ। ਸੱਤ ਅੱਠ ਕਿਲੋ ਬੌਲਾ ਖੁੱਲਾ ਤਿਆਰ ਹੈ। ਇੰਨਾ ਬੌਲਾ ਬਾਈ ਕਹਿੰਦਾ ਆਪਾਂ ਚੋਇਆ ਤੇ ਲੇਵੇ 'ਚ ਦੁੱਧ ਛੱਡਿਆ, ਖਾਲੀ ਨਹੀਂ ਕੀਤੀ ਕਿਉਂਕਿ ਤਾਜੀ ਸੂਈ ਆ, ਕੱਲ ਹੀ ਸੂਈ ਆ। ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਹਾਂ, ਪੰਜਾਹ ਹੀ ਦੇ ਦੇਣੀ ਵੀਰੇ।
ਦੋਸਤੋ ਜਮਾਂ ਜਾਇਜ਼ ਭਾ।
ਹਾਂ, ਤੁਹਾਨੂੰ ਬਹੁਤ ਚੰਗਾ ਹੋਇਆ।
ਬਹੁਤ ਭੈਣ ਭਰਾ ਜਰਸੀ ਜਰਸੀ ਕਰਦੇ ਹੁੰਦੇ ਆ, ਤੇ ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਦੁੱਧ ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਖੁੱਲਾ ਪਿਆ ਜੂ। ਲੇਵੇਦਾਰ ਵੈੜ ਆ, ਮੋਟੇ ਮੋਟੇ ਥਣ ਆ, ਚਵਾਈ ਵੀ ਇੱਕ ਨੰਬਰ ਹੋਊ ਕਿਉਂਕਿ ਥਣਾਂ ਦੇ ਹਿਸਾਬ ਨਾਲ ਹੀ ਪਸ਼ੂ ਦੀ ਚਵਾਈ ਹੋਣੀ ਆ। ਜੇ ਚੁੰਡੀ ਜੀ ਵਾਲਾ ਥਣ ਹੋਵੇ ਤੇ ਉਹ ਜੀ ਚੁਰਲਕ ਚੁਰਲਕ ਚਵਾਈ ਹੋਣੀ ਆ, ਤੇ ਮੋਟਾ ਥਣ ਆ, ਗੂਠੇ ਵਰਗੀ ਮੋਟੀ ਧਾਰ ਆਊਗੀ। ਪੰਜਾਹ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ, ਪੰਜਾਹ ਹਜ਼ਾਰ ਦੀ ਜਰਸੀ ਦੇ ਦੇਣੀ ਆ। ਕੋਈ ਭੈਣ ਭਰਾ ਸਿਆਲੂ ਸਿਆਲ ਦੁੱਧ ਪੀ ਕੇ ਜਿੱਦਣ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਵੀ ਹੋ ਜਾਂਦੀ ਹੈ ਨਾ, ਤਾਂ ਵੀ ਪੰਤਾਲੀ ਛਿਆਲੀ ਹਜ਼ਾਰ ਦੀ ਤੋਕੜ ਗੱਭਣ ਨੇ ਵਿਕ ਜਾਣਾ, ਤੇ ਜਿਹੜਾ ਸੂਆ ਦੁੱਧ ਪੀ ਲਓਗੇ ਉਹ ਫਰੀ ਦਾ ਰਹਿ ਜਾਊਗਾ। ਪੰਤਾਲੀ ਛਿਆਲੀ ਹਜ਼ਾਰ ਦੀ ਪੋਲੇ ਜਿਹੇ ਹੱਥ ਨਾਲ, ਭਾਵੇਂ ਉਦਣ ਨੌ ਦਸ ਕਿੱਲੋ ਦੁੱਧ ਹੀ ਹੋਵੇ, ਤਿੰਨਾਂ ਮਹੀਨਿਆਂ ਦੀ ਗੱਭਣ ਹੋਵੇ ਤੇ ਪੰਤਾਲੀ ਛਿਆਲੀ ਹਜ਼ਾਰ ਦੀ ਵਿਕ ਜਾਣੀ। ਅੱਗੇ ਜਥੇਦਾਰਾ।
ਅੱਗੇ ਆ ਗੱਬਣਾ ਵੀਰੇ, ਵਹਿੜ ਤਾਂ ਆਹੀ ਵੇਚਣੀ ਆ, ਮੁੰਡਾ ਚੋਣ ਲੱਗ ਗਿਆ। ਚੱਲ ਇਹਦਾ ਆਪਣਾ ਦੁੱਧ ਘਰੇ ਹੈ ਨਹੀਂ ਕਰਕੇ ਕਿਰਨ, ਚੱਲ ਦੁੱਧ ਤਾਂ ਬਣਿਆ ਵਿਆ ਚੌਦਾਂ ਕਿਲੋ ਦੁੱਧ ਹੈ ਵਹਿੜ ਥੱਲੇ, ਹੁਣ ਦੁੱਧ ਦੇ ਦੂ ਇਹ ਸਤਾਰਾਂ ਅਠਾਰਾਂ।
ਹਾਂ ਠੀਕ ਹੈ,
ਚਲੇ ਯਾਰ ਹਜੇ ਨਹੀਂ ਵੇਚਣੀ ਕਰਕੇ ਕੋਈ ਗੱਲ ਨਹੀਂ, ਜੇ ਬਣੂ ਕੋਈ ਹੋਊ ਪੁੱਛ ਸਕਦਾ।
ਕਿੰਨੇ ਦੀ ਦੱਸ ਦੇ? ਚਲੋ
ਇਹ ਆਪਾਂ ਦੇ ਦਿਆਂਗੇ ਸੱਠ ਹਜ਼ਾਰ ਦੀ ਕੋਈ ਜੇ ਬੰਦਾ ਇਹ ਵੀ ਹੋਵੇ।
ਚੌਦਾਂ ਪੰਦਰਾਂ ਕਿੱਲੋ ਦੁੱਧ ਆ,
ਸਾਹੀਵਾਲ ਠੰਡੀ ਬਹੁਤ ਆ, ਚੋ ਦੇਣੀ ਹੁਣ ਭਾਵੇਂ।
ਠੀਕ ਹੈ, ਇਹ ਦੇ ਦੇਣੀ ਸੱਠ ਹਜ਼ਾਰ ਦੀ।
ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਖੁੱਲਾ ਪਿਆ ਜੂ। ਅੱਗੇ ਆ ਜਾ ਗੱਭਣ ਤੇ,
ਆ ਵੀਰੇ ਜਰਸੀ।
ਗੱਭਣ ਜਰਸੀ ਆ ਜਾ ਕਰਾਂ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਵੀ ਪੰਦਰਾਂ ਕਿਲੋ, ਪੰਦਰਾਂ ਸੋਲਾਂ, ਪੰਦਰਾਂ ਚੌਦਾਂ ਕਰ ਜਮਾ।
ਕਿੰਨੇ ਦੀ?
ਹਾਂ ਨਾ ਇਹ ਵੀਰੇ ਆਪਾਂ ਅੜਤਾਲੀ ਹਜ਼ਾਰ ਦੇ ਦੇਣੀ।
ਚੱਕੋ ਬਈ ਅੜਤਾਲੀ ਹਜ਼ਾਰ ਦੀ। ਅੱਜ ਤਾਂ ਹਿੰਦਾ ਵੇਚਣ ਵਾਲੇ ਪਾਸੇ ਹੀ ਹੋਇਆ, ਕੋਈ ਭਕਾਈ ਵਾਲੇ ਮੁੱਲ ਨਹੀਂ ਕੀਤੇ, ਜਮਾਂ ਲੈਣ ਦੇਣ ਵਾਲੇ ਮੁੱਲ ਹੈ। ਪਸ਼ੂ ਬਾਈ ਕਹਿੰਦਾ ਬਾਹਲੇ ਆ, ਪੱਠੇ ਡੱਠੇ ਦਾ ਔਖਾ ਤੇ ਵੇਚਣ ਵਾਲੀਆਂ ਗੱਲਾਂ ਹੀ ਆ। ਅੜਤਾਲੀ ਹਜ਼ਾਰ ਦੀ ਦੇ ਦੇਣੀ ਆ, ਛੋੜ ਫੇਰ ਵੀ ਵਿੱਚੋਂ ਕਰੂਗਾ, ਕੋਈ ਚੱਕਰ ਨਹੀਂ।
ਬਾਕੀ ਸੀਲ ਠੰਡੀਆਂ ਹੋਣਗੀਆਂ ਸਾਰੀਆਂ। ਲੇਵਾ ਦੇਖ ਬੈਠਦਾ ਵੀਰੇ।
ਹੂੰ ਲੇਵਾ ਅਮਰੀਕਨ ਵਰਗਾ, ਵਲ ਢਿੱਲਾਂ ਬਾਕੀ ਆ। ਦੋਵਾਂ ਦਿਨਾਂ ਨੂੰ ਸੂਪੇ, ਤਿੰਨਾਂ ਦਿਨਾਂ ਨੂੰ ਸੂਪੇ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੂਪੂ, ਵੱਛੀ ਤਿਆਰ ਹੀ ਆ। ਪੰਦਰਾਂ ਸੋਲਾਂ ਕਿਲੋ ਤਾਂ ਨਾਰਮਲ ਹੀ ਦੁੱਧ ਪਿਆ ਜੂ। ਹਿੰਦਾ ਕਹਿੰਦਾ ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ ਤਾਂ ਕੋਈ ਕਿਲੋ ਖੰਡ ਵੱਧ ਪਿਆ ਜੇ। ਅੜਤਾਲੀ ਹਜ਼ਾਰ ਦੀ ਛੋੜ ਛਾਪਾ ਮਾਨ ਤਾਨ ਹੋ ਜੂ ਥੋੜਾ ਥੋੜਾ ਸਾਰੇ ਨਗਾਂ ਚੋਂ। ਜੇ ਕੋਈ ਜੋੜਾ ਲੈ ਲੂ ਹਜ਼ਾਰ ਖੰਡ ਵੱਧ ਹੋ ਜੂ। ਘਰੇ ਆਏ ਨੂੰ ਬਾਈ ਕਹਿੰਦਾ ਮੋੜਦਾ ਨਹੀਂ, ਵੈੜ ਦੇ ਕੇ ਤੋਰੂ, ਜਿਹੜਾ ਮਰਜੀ ਜਿੱਥੋਂ ਮਰਜੀ ਭੈਣ ਭਰਾ ਜੇ। ਅੱਗੇ ਆ ਜਾ ਮਿੱਤਰਾ।
ਆ ਵੀਰੇ ਦੂਜਾ ਸੂਆ ਸੂੰਦੀ ਆ ਵੀ, ਸੀਲ ਠੰਡੀ ਬਹੁਤ ਆ, ਜੇ ਮਰਜੀ ਬਿਠਾਏ ਵੀ।
ਹੂੰ ਪਸ਼ੂ ਸਾਰੇ ਹੀ ਸੀਲ ਆ ਨਾ।
ਹਾਂ, ਤਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਇਹਦਾ ਵੀ।
ਹੂੰ ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹ ਵੀਰੇ ਮਾਲਕਾਂ ਨੇ ਆਪਾਂ ਨੂੰ ਸੋਲਾਂ ਸਤਾਰਾਂ ਕਿਲੋ ਦੱਸਿਆ ਵਾ, ਪੰਦਰਾਂ ਸੋਲਾਂ ਮੰਨ ਗਿਆ ਵਾ।
ਕਿੰਨੇ ਦੀ?
ਇਹ ਜਮਾ ਹਾਂ ਨਾ ਵੀਰੇ ਆਪਾਂ ਚੁਰੰਜਾ ਹਜ਼ਾਰ ਦੀ ਦੇ ਦੇਣੀ ਹੈ।
ਕੱਢ ਬਾਹਰ ਨੂੰ। ਲਓ ਜੀ, ਚੁਰੰਜਾ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਅਗਲੇ ਦਾ ਭੋਰਾ ਵੱਧ ਦੱਸਦੇ ਆ, ਤੁਸੀਂ ਪੰਦਰਾਂ ਸੋਲਾਂ ਹੀ ਮੰਨੋ। ਪੰਜਾਹ ਤੇ ਚਾਰ ਚੁਰੰਜਾ ਦੀ, ਚੁਰੰਜਾ ਚ ਛੋੜ ਛੱਪਾ ਮਾਨ ਤਾਨ ਹੋ ਜੂ।
ਜੇ ਆ ਜਰਸੀ ਦਾ ਨਾ ਜੋੜਾ ਲਊਗਾ ਅਗਲਾ, ਉਵੇਂ ਬਣਦਾ ਇੱਕ ਲੱਖ ਦੋ ਹਜ਼ਾਰ, ਆਪਾਂ ਲੱਖ ਦਾ ਜੋੜਾ ਦੇ ਦੇਣਾ।
ਲਓ ਜੀ, ਜਿਹੜਾ ਬਾਈ ਕਹਿੰਦਾ ਜੋੜਾ ਲੈ ਲੂ, ਦੋ ਹਜ਼ਾਰ ਛੱਡ ਦੂੰ ਬਾਈ ਕਹਿੰਦਾ ਵਿੱਚੋਂ। ਵਜਨ ਵਜਨ ਫੁੱਲ ਹੈ, ਕ੍ਰੋਸ ਅੰਗ ਹੈ, ਫੈਟ ਵਧੀਆ ਆਊ, ਨਵਾਂ ਹਾਣ ਵੱਛੀ, ਦੂਜਾ ਸੂਆ ਵਧੀਆ, ਪੰਜ ਸੱਤ ਸੂਏ ਦੁੱਧ ਪਿਆ ਜੂ। ਦਿਨਾਂ ਤਿੰਨਾਂ ਨੂੰ ਸੂਪੇ, ਚਾਰਾਂ ਨੂੰ ਸੂਪੇ, ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂਪੂ, ਜਮਾਂ ਜਾਇਜ਼ ਭਾ।
ਉਹ ਚਾਲੀ ਉਹ ਵੇਖ ਇੱਕ ਉਹ ਬਣਾਈ ਹੈ।
ਅੱਗੇ ਆ ਜਾ।
ਹਾਂ ਵੀਰੇ, ਇਹ ਵੀ ਦੂਜਾ ਸੂਣ ਵਾਲੀ ਆ, ਤੀਜੇ ਸੂਏ ਸੂੰਦੀ ਆ।
ਹੂੰ
ਇੱਕ ਨਾਲੇ ਹੋਰ ਅੱਜ ਦਾ ਆਪਾਂ ਜਿਹੜਾ ਆਪਣਾ ਜੋੜਾ ਕੋਈ ਕਰੂਗਾ ਗਾਈਆਂ ਦਾ, ਉਹਨੂੰ ਆਪਾਂ ਸੌ ਕਿਲੋਮੀਟਰ ਤੱਕ ਫ੍ਰੀ
ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ।
ਘਰੇ ਪਹੁੰਚਦੇ ਕਰ ਰਹੇ, ਪਰ ਉਹ ਚੋਂ ਘਾਟ ਵਾਧ ਨਹੀਂ ਹੋਣੀ ਕੋਈ।
ਠੀਕ ਹੈ, ਦੱਸ ਇਹਦੇ ਬਾਰੇ।
ਹਾਂਜੀ, ਇਹ ਇਹ ਦੂਜਾ ਸੂਆ ਦੇ ਭਾਵੇਂ ਅਗਲਾ ਤੀਜਾ ਮੰਨ ਲੇ।
ਹੂੰ
ਦੁੱਧ ਦੇ ਗਾਂ ਦਾ ਆਪਾਂ ਨੂੰ ਦੱਸਿਆ ਬੰਦੇ ਨੇ ਵੀਹ ਕਿਲੋ, ਅਠਾਰਾਂ ਸਤਾਰਾਂ ਕਿਲੋ ਮੰਨ ਕੇ ਸੌਦਾ ਕਰ ਲੇ ਬੰਦਾ, ਆਰਾਮ ਨਾਲ ਦੇਊਗੀ ਫਿਰ।
ਹੂੰ ਕਿੰਨੇ ਦੀ?
ਇਹ ਜਮਾਂ ਹਾਂ ਨਾ ਸਤਵੰਜਾ ਹਜ਼ਾਰ ਦੇ ਦੇ।
ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਜੋੜਾ ਗਾਵਾਂ ਦਾ ਲੈਂਦਾ ਨਾ, ਦੋ ਗਾਵਾਂ ਇਕੱਠੀਆਂ ਲੈਂਦਾ ਤੇ ਅਗਲੇ ਨੂੰ ਗੱਡੀ ਲਿਆਉਣ ਦੀ ਲੋੜ ਹੀ ਨਹੀਂ, ਸਾਡੀ ਗੱਡੀ ਜਾਊ ਬਾਈ ਕਹਿੰਦਾ, ਅਗਲੇ ਦੇ ਘਰੇ ਗਾਂ ਛੱਡ ਕੇ ਆਊ, ਕੋਈ ਕਿਰਾਏ ਦੀ ਟੈਨਸ਼ਨ ਨਹੀਂ ਤੁਹਾਨੂੰ। ਸੌ ਕਿਲੋਮੀਟਰ ਤੱਕ ਅਗਲੇ ਦੇ ਘਰੇ ਗਾਵਾਂ ਪਹੁੰਚਦੀਆਂ ਹੋ ਜਾਣਗੀਆਂ ਫ੍ਰੀ।
ਜਿਹੜਾ ਜੋੜਾ ਗਾਵਾਂ ਦਾ ਲਊ, ਦੋਵਾਂ ਗਾਵਾਂ ਨਾਲ ਕਿਰਾਇਆ ਫ੍ਰੀ ਬਾਈ ਕਹਿੰਦਾ, ਅਗਲੇ ਦੇ ਘਰੇ ਗਾਵਾਂ ਪਹੁੰਚਦੀਆਂ ਕਰ ਦਿਆਂਗੇ, ਕਿਰਾਇਆ ਸਾਡਾ ਹੋਊ ਬਾਈ ਕਹਿੰਦਾ।
ਆ ਵੈੜ ਵੇਖ ਵੀਰੇ, ਦੁੱਧ ਦੁੱਧ ਬਹੁਤ ਸਾਊ ਆ, ਪੂਰੀ ਚੰਗੀ ਆ।
ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਦੇ ਦੇਣੀ ਆ ਇਹ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ।
ਜਿਹਤੋਂ ਲਈ ਅਗਲੇ ਤਾਂ ਕਹਿੰਦੇ ਵੀਹ ਕਿਲੋ ਦੁੱਧ ਚੋਇਆ। ਫੁੱਲ ਵੱਡੀ ਵਹਿੜ ਆ, ਮੇਰੇ ਹਿਸਾਬ ਨਾਲ ਸਾਰੀਆਂ ਵਹਿੜਾਂ ਨਾਲੋਂ ਵੱਡੀ ਆ। ਵਹਿੜਾਂ ਦੂਜੀਆਂ ਵੀ ਵੱਡੀਆਂ, ਪਰ ਦੂਜੀਆਂ ਵਹਿੜਾਂ ਨਾਲੋਂ ਵੀ ਕੋਈ ਦੋ ਉਂਗਲਾਂ ਤਿੰਨ ਉਂਗਲਾਂ ਕੱਦ 'ਚ ਵੱਡੀ ਹੋਊਗੀ। ਅਗਲੇ ਨੇ ਦੂਜਾ ਸੂਆ ਕਿਹਾ, ਬਾਈ ਕਹਿੰਦਾ ਕੋਈ ਵੀ ਤੀਜਾ ਸੂਆ ਮੰਨ ਕੇ ਸੌਦਾ ਕਰ ਲੇ। ਤੀਜੇ ਸੂਏ 'ਚ ਕਿਹੜਾ ਗਾਂ ਬੁੱਢੀ ਹੋ ਜਾਂਦੀ ਆ, ਸੱਤ ਸੱਤ ਅੱਠ ਅੱਠ ਸੂਏ ਵਧੀਆ ਦੁੱਧ ਪਿਆ ਜਾਂਦੀਆਂ ਕਰਮ ਵਾਲੀਆਂ, ਜੇ ਅਗਲਾ ਸੇਵਾ ਵਾਲਾ ਹੋਵੇ। ਤੇ ਕਈ ਭੈਣ ਭਰਾ ਇਹੋ ਜਿਹੇ ਵੀ ਹੈਗੇ ਆ ਕਿ ਸੇਵਾ ਕਰਦੇ ਨਹੀਂ, ਸੁੱਕੀ ਤੂੜੀ ਜੀ ਪਾ ਛੱਡਦੇ ਆ, ਤੇ ਉਹ ਦੂਜੇ ਸੂਏ ਨੂੰ ਵੀ ਹੁੰਦੀ ਵਹਿੜ ਆ ਤੇ ਖੜਕੀ ਪਈ ਹੁੰਦੀ ਆ, ਕਿਉਂਕਿ ਜਦੋਂ ਸੇਵਾ ਨਹੀਂ ਕੀਤੀ ਹੁੰਦੀ। ਤੇ ਜੇ ਵਧੀਆ ਸੇਵਾ ਕਰਦਾ ਅਗਲਾ, ਸੱਤ ਸੱਤ ਅੱਠ ਅੱਠ ਸੂਏ ਵਧੀਆ ਦੁੱਧ ਪਿਆ ਦਿੰਦੀਆਂ, ਇਦੋਂ ਵੀ ਵੱਧ ਟਾਈਮ ਪਿਆ ਜਾਂਦੀਆਂ। ਉਹ ਸੇਵਾ ਦਾ ਮੁੱਲ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਹਰਵਿੰਦਰ ਦੀਆਂ ਤਾਜ਼ੀਆਂ ਸੂਈਆਂ ਤੇ ਗੱਭਣ ਸਾਰੀਆਂ ਵਹਿੜਾਂ ਸੇਲ ਹੈ, ਖਾਸ ਆਫਰ ਹੈ। ਸੌ ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀਆਂ ਹੋ ਜਾਣਗੀਆਂ ਗਾਵਾਂ। ਤੁਸੀਂ ਗਾਂ ਦਾ ਸੌਦਾ ਕਰਨਾ, ਗੱਡੀ ਦੀ ਤੁਹਾਨੂੰ ਕੋਈ ਟੈਨਸ਼ਨ ਨਹੀਂ, ਬਾਈ ਦੀ ਗੱਡੀ ਜਾਊਗੀ ਸੌ ਕਿਲੋਮੀਟਰ ਤੱਕ ਚਾਰ ਚੁਫੇਰੇ। ਭਾਵੇਂ ਕੋਈ ਫਿਰੋਜ਼ਪੁਰ ਦਾ ਬੰਦਾ ਫੋਨ ਲਾ ਲੇ, ਭਾਵੇਂ ਕੋਈ ਮੁਕਤਸਰ ਦਾ ਫੋਨ ਲਾ ਲੇ, ਭਾਵੇਂ ਕੋਈ ਮਾਨਸਾ ਦਾ ਲਾ ਦੇ, ਤੇ ਭਾਵੇਂ ਕੋਈ ਜਲੰਧਰ ਵਾਲੇ ਪਾਸੋਂ ਲਾ ਲੇ, ਯਾਨੀ ਕਿ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਅਗਲੇ ਦੇ ਘਰੇ ਪਹੁੰਚਦੀਆਂ ਗਾਵਾਂ ਕਰ ਦਿਆਂਗੇ। ਕੋਈ ਦੋ ਚਾਰ ਪੰਜ ਸੱਤ ਕਿਲੋਮੀਟਰ ਵੱਧ ਘੱਟ ਵੀ ਚੱਲ ਜੂ, ਬਾਹਲਾ ਫਰਕ ਨਾ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।